ਦਾਸ, ਮੇਰਾ ਨਾਮ ਜਗਤ ਸਿੰਘ, ਮਾਸਟਰ ਜਗਤ ਸਿੰਘ ਹੈ, ਪਟਿਆਲੇ ਤੋਂ ਹਾਂ ਤੇ ਸ਼ਾਸਤਰ ਵਿੱਦਿਆ ਸਭ ਤੋਂ ਪੁਰਾਣੇ ਮਤਲਬ ਅਖਾੜਾ ਹੈ ਚੱਲਦਾ। ਬੱਚੇ ਵੀ ਸਿੱਖੇ ਨੇ, ਵੱਡੇ ਵੀ ਸਿੱਖੇ ਨੇ, ਹੁਣ ਛੋਟੇ ਨੇ ਚੱਲਦੇ ਪਏ ਔਰ ਆਉਂਦੇ ਨੇ, ਬਹੁਤ ਜ਼ਿਆਦਾ ਚੱਲਦੇ ਰਹੇ ਨੇ, ਲੇਕਿਨ ਇੱਥੇ ਅਸੀਂ ਨਹੀਂ ਆ ਸਕੇ, ਉਹ ਲੈ ਕੇ ਸਾਨੂੰ ਹਾਜ਼ਰੀ ਭਰਨੀ ਪਈ ਇੱਥੇ।
ਲਵਪ੍ਰੀਤ ਸਿੰਘ, ਆਓ ਜੀ।
ਦੇਖੋ ਸਰਦਾਰ ਮਨਜੀਤ ਸਿੰਘ ਜੀ, ਜਿਹੜਾ ਕਿ ਸਾਦਾ ਬੜੀ ਕੋਸ਼ਿਸ਼ ਹੈ ਉਹਦੀ, ਜਿਹੜਾ ਕਿ ਸਾਰਿਆਂ ਨੂੰ ਬੁਲਾਉਂਦਾ, ਫਿਰ ਵੀ ਦਰਸ਼ਨ ਅਸੀਂ ਕਰ ਜਾਂਦੇ ਹਾਂ, ਦੇ ਜਾਂਦੇ ਹਾਂ, ਉਹਦੇ ਸ਼ਾਬਾਸ਼ ਹੈ।
ਤੁਸੀਂ ਵਾਰ ਜਵਾਬ ਜੀ।
ਤੇ ਸਾਡਾ ਵੀ ਮਤਲਬ ਦਿਲ ਕਰ ਦਿੰਦਾ ਖੇਡਦਾ, ਸਾਰੇ ਚੱਲੀ ਆਉਂਦਾ। ਸੋ ਹੁਣ ਸਰਦਾਰ ਤੇਜਿੰਦਰ ਸਿੰਘ ਜੀ ਆਪ ਜੀ ਨੂੰ ਬੋਲ ਕੇ ਦੱਸਣਗੇ।
ਮੋਹਿਤ ਸਿੰਘ, 58 ਨੰਬਰ, ਆਓ ਜੀ।
ਤੇਗ ਬਹਾਦਰ ਸਾਹਿਬ ਜੀ ਨਾਲ ਸੰਬੰਧਿਤ ਹੈ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਿੰਨੀ ਬਾਣੀ, ਯਾਨੀ ਕਿ ਕਿੰਨੇ ਸ਼ਬਦ ਅਤੇ
ਇਹ ਜਿਹੜੇ ਪ੍ਰੋਗਰਾਮ ਹੁੰਦੇ ਆ ਰਹੇ ਨੇ, ਮੈਂ ਕਹਿੰਦਾ ਬਹੁਤ ਹੀ ਸ਼ਲਾਘਾਯੋਗ ਨੇ, ਜਿਹੜੇ ਗੁਰੂ ਅੰਗਦ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ ਮੱਲ ਅਖਾੜੇ ਤੋਂ ਸ਼ੁਰੂ ਕਰਕੇ
ਆਓ ਜੀ।
ਕਿੰਨੇ ਸ਼ਲੋਕ ਉਮਰ 15 ਸਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸੁਸ਼ੋਭਿਤ ਹਨ?
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਰਣਜੀਤ ਅਖਾੜੇ 'ਚ ਬਦਲ ਕੇ ਤੇ ਸਾਹਿਬ ਕਮਾਲ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਤੇਗ ਦੇ ਧਨੀ ਹੋਣ ਦੇ ਕਾਰਨ ਅੱਜ ਇੱਥੇ ਇਹ
ਬਹੁਤ ਵਧੀਆ
ਬਿਲਕੁਲ ਸਹੀ ਜਵਾਬ।
ਉਸੇ ਦੇ ਮੁਕਾਬਲੇ ਵਿੱਚ ਸ਼ਮਸ਼ੀਰ ਨੂੰ, ਜਿਹਦੇ ਨਾਲ ਨਿਸ਼ਾਨਾਬਾਜ਼ੀ, ਪੂਰੀ ਪਿਓਰ
ਜੀ, ਚੜ੍ਹਦੀ ਕਲਾ ਜੀ। ਨੈਤਿਕ ਸਿੰਘ,
ਬੋਲੇ ਸੋ
ਨਿਸ਼ਾਨੇਬਾਜ਼ੀ ਵੀ ਇੱਥੇ ਵਾਰ ਮਾਰਨਾ, ਉੱਥੇ ਹੀ ਪੈਣਾ, ਉਹ ਕੰਪੀਟੀਸ਼ਨ ਕਰਾ ਕੇ ਇਹ ਬੱਚਿਆਂ ਦੇ ਵਿੱਚ ਇੱਕ ਨਵਾਂ ਉਪਰਾਲਾ, ਨਵੀਂ ਜੋਸ਼ ਪੈਦਾ ਕਰ ਰਹੇ ਹਾਂ ਔਰ ਬਹੁਤ ਬਹੁਤ ਧੰਨਵਾਦ ਹੈ।
ਉਮਰ 14 ਸਾਲ, ਆਓ ਜੀ।
ਵੱਖ-ਵੱਖ ਫੈਡਰੇਸ਼ਨਾਂ ਵੱਲੋਂ, ਜਥੇਬੰਦੀਆਂ ਵੱਲੋਂ ਇਸ ਤਰ੍ਹਾਂ ਦੇ ਪ੍ਰੋਗਰਾਮ ਤਾਂ ਕਰਵਾਏ ਜਾਂਦੇ ਨੇ, ਪਰ ਕਿਤੇ ਨਾ ਕਿਤੇ ਸਰਮੌਰ ਸੰਸਥਾ, ਚਾਹੇ ਐਸਜੀਪੀਸੀ ਹੈ, ਚਾਹੇ ਸਰਕਾਰਾਂ ਨੇ, ਉਹ ਕਿਤੇ ਨਾ ਕਿਤੇ ਜਿਹੜੇ ਅਖਾੜੇ ਦੇ ਉਸਤਾਦ ਨੇ ਉਹਨਾਂ ਦੀ ਬਾਂਹ ਕਿਉਂ ਨਹੀਂ ਫੜਦੀਆਂ, ਨੌਜਵਾਨਾਂ ਦੀ ਬਾਂਹ ਕਿਉਂ ਨਹੀਂ ਫੜਦੀਆਂ?
ਡਿਸਕੁਆਲੀਫਾਈ ਹੈ ਜੀ। ਸੁਖਰਾਜ ਸਿੰਘ, ਉਮਰ 13 ਸਾਲ,
ਅਸਲ ਦੇ ਵਿੱਚ ਗੱਲ ਇਹ ਆ ਵੀ ਮੈਂ ਤਾਂ ਇਹ ਚਾਹੁੰਦਾ ਵੀ ਜਿਹੜੇ ਵਧੀਆ ਖਿਡਾਰੀ ਨੇ, ਜਿਵੇਂ ਜਥੇਦਾਰ ਮਾਸਟਰ ਜਗਤ ਸਿੰਘ ਜੀ ਨੇ, ਜਥੇਦਾਰ ਮਾਸਟਰ
ਸੁਖਰਾਜ ਸਿੰਘ, ਆਓ ਜੀ।
ਅਗਲਾ ਸਵਾਲ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਨਾ ਜੀ ਤੇ ਨਾਨੀ ਜੀ ਦਾ ਕੀ ਨਾਂ ਸੀ?
ਗੁਰਚਰਨ ਸਿੰਘ ਜੀ ਨੇ ਮੌਜੂਦਾ, ਹੁਣ ਜਿਹੜੇ ਇਸ ਤੋਂ ਪਹਿਲਾਂ ਸਨ, ਜਾਂ ਗਿਆਨੀ ਰਣਜੀਤ ਸਿੰਘ ਜੀ ਪਟਿਆਲਾ, ਅੱਜ ਕੱਲ੍ਹ USA ਨੇ, ਤੇ ਉਹਨਾਂ ਨੇ ਵੀ ਬੜੀ ਵਧੀਆ ਵਿੱਦਿਆ
ਵਾਰ ਦੀ ਸਪੀਡ ਬਹੁਤ
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ
ਪ੍ਰਾਪਤ ਕੀਤੀ। ਇਹਨਾਂ
ਜ਼ਿਆਦਾ ਸੀ,
ਸਾਹਿਬ ਜੀ ਦੇ
ਨੂੰ ਨਾਲ ਲੈ ਕੇ ਜਿਨ੍ਹਾਂ ਨੂੰ ਪਤਾ ਉਹਨਾਂ
ਵਾਰ ਵੀ ਹੋ ਗਿਆ ਹੈ, ਬੋਤਲ ਦੇ ਦੋ ਟੋਟੇ ਵੀ ਹੋ ਗਏ,
ਨਾਨਾ ਜੀ
ਨੂੰ ਅੱਗੇ ਆਉਣਾ ਚਾਹੀਦਾ।
ਬਟ ਜਿਹੜਾ ਟਾਰਗੇਟ
ਤੇ ਨਾਨੀ ਜੀ
ਜਿਨ੍ਹਾਂ ਨੂੰ
ਦਿੱਤਾ ਸੀ
ਦਾ ਕੀ ਨਾਮ ਸੀ?
ਪਤਾ
ਉਸ ਤੋਂ ਬਾਹਰ,
ਹੱਥ ਖੜਾ ਕਰਿਓ।
ਹੀ ਨਹੀਂ ਹੈ, ਉਹ ਅੱਜ ਕੱਲ੍ਹ ਸੀੜੀਆਂ ਪਾ ਕੇ ਮਾਸਟਰ ਬਣੇ ਫਿਰਦੇ ਆ, ਤੇ ਉਹ ਅੱਗੇ ਕੀ ਪਤਾ ਲੱਗੇਗਾ ਬੱਚਿਆਂ ਨੂੰ।
ਇਸ ਕਰਕੇ ਡਿਸਕੁਆਲੀਫਾਈ ਹੈ ਜੀ।
ਜਿਹੜੇ ਨੌਜਵਾਨ ਬੱਚੇ ਅੱਜ ਕੱਲ੍ਹ ਯੂਨੀਵਰਸਿਟੀ ਵਿੱਚ ਗੱਤਕਾ ਆ ਗਿਆ, ਸਿੱਖ ਲੈਂਦੇ ਨੇ, ਪਰ ਅੱਗੇ ਕੋਈ ਜੋਬ ਵਗੈਰਾ ਨਹੀਂ ਹੈਗੀ, ਅੱਗੇ ਫੀਲਡ ਨਹੀਂ ਹੈਗੀ, ਤਾਂ ਕਿਉਂ ਫਿਰ ਉਹ ਗੇਮ ਨੂੰ ਚੇਂਜ ਕਰਨ ਲੱਗਦੇ ਨੇ?
ਬਲਰਾਜ ਸਿੰਘ, 61 ਨੰਬਰ। ਭਾਈ ਮਨਜੀਤ ਸਿੰਘ ਜੀ, ਥੋੜੀ ਜਿਹੀ ਜਗ੍ਹਾ ਦਿਓ। ਵਾਹਿਗੁਰੂ ਜੀ, ਸਿੰਘ ਆਉਂਦੇ ਪਏ ਨੇ
ਕੀ ਕਾਰਨ ਲੱਗਦਾ?
ਉਹ ਅਸਲ ਦੇ ਵਿੱਚ ਗੱਲ ਇਹ ਆ ਵੀ ਸਾਡੀਆਂ ਆਪਸੀ ਕਮੀਆਂ ਦੇ ਕਾਰਨ ਸਾਡੇ ਜਿਹੜੇ ਮੋਹਤਬਰ ਨੇ ਉਹ ਨਹੀਂ ਅੱਗੇ ਕੁਝ ਕਰ ਸਕਦੇ।
ਕੈਮਰੇ ਤੇ। ਭਾਈ ਪ੍ਰਿਤਪਾਲ ਸਿੰਘ ਜੀ, ਥੋੜਾ ਜਿਹਾ ਧਿਆਨ ਦਿਓ, ਸਿੰਘ ਆ ਰਿਹਾ ਜੀ।
ਜਿਵੇਂ ਪਹਿਲਾਂ ਅਸੀਂ ਖੇਡਦੇ ਸੀਗੇ ਬਾਬਾ ਸੰਤਾ ਸਿੰਘ ਜੀ ਦੇ ਟਾਈਮ ਜਾਂ ਬਾਬਾ ਖੜਕ ਸਿੰਘ ਜੀ ਬੁੱਢੇ ਦਲ ਦੇ ਜਥੇਦਾਰ ਸੀਗੇ, ਜਦੋਂ ਅਸੀਂ ਛੋਟੇ ਹੁੰਦੇ ਖੇਡਦੇ ਸੀ ਤੇ ਇੰਨਾ ਤਕੜਾ ਅਖਾੜਾ ਲੱਗਦਾ ਸੀ ਪਟਿਆਲੇ ਬਗੀਚੀ ਦੇ ਵਿੱਚ, ਤੇ ਉਹਦੇ ਵਿੱਚ ਸਾਨੂੰ ਸਪੈਸ਼ਲੀ ਬੁਲਾ ਕੇ ਕਿਸੇ ਨੂੰ 1 ਰੁਪਈਆ, ਕਿਸੇ ਨੂੰ 2 ਰੁਪਈਏ ਇਨਾਮ ਵਜੋਂ ਦਿੰਦੇ ਸੀ।
ਭਾਈ ਗੁਰਵਿੰਦਰ ਸਿੰਘ ਜੀ, ਅੱਗੇ ਆ ਜਾਓ। ਨਹੀਂ ਜੀ, ਲਾਈਨ ਤੋਂ ਬਾਹਰ ਹੈ, ਡਿਸਕੁਆਲੀਫਾਈ ਆ। ਟੈਗ ਜਮ੍ਹਾਂ ਕਰਾ ਦਿਓ ਜੀ ਆਪਣਾ।
ਉਹ ਉਤਸ਼ਾਹ ਪੈਦਾ ਹੁੰਦਾ ਸੀ ਬੱਚਿਆਂ ਦੇ ਵਿੱਚ, ਤਾਂ ਕਿ ਸਾਡਾ ਵੀ ਦਿਲ ਕਰਦਾ ਸੀ ਵੀ ਅਸੀਂ ਅੱਗੇ ਜਾ ਕੇ ਕੁਝ ਬਣੀਏ, ਕੁਝ ਖੇਡੀਏ।
ਗੁਰਸ਼ਰਨਪ੍ਰੀਤ, ਗੁਰਸ਼ਰਨਪ੍ਰੀਤ ਸਿੰਘ, 62 ਨੰਬਰ।